ਅੱਜ ਬਣਾ ਰਹੇ ਹਾਂ ਜੀ ਆਪਾਂ ਕੱਦੂ ਦੀ ਸਬਜ਼ੀ, ਜਾਣੀ ਕਿ ਮਲਾਈ ਵਾਲੇ ਕੱਦੂ ਦੀ ਸਬਜ਼ੀ। ਕੱਦੂ ਦੀ ਸਬਜ਼ੀ ਵਾਸਤੇ ਆਪਾਂ ਨੂੰ ਤਿੰਨ ਤਾਂ ਕੱਦੂ ਚਾਹੀਦੇ ਨੇ ਜੀ ਅਤੇ ਦੋ ਮੀਡੀਅਮ ਸਾਈਜ਼ ਦੇ ਚਾਹੀਦੇ ਨੇ ਜੀ ਆਪਾਂ ਨੂੰ ਪਿਆਜ਼, ਅਤੇ ਆਹ ਚਾਹੀਦੀ ਆ ਚਾਰ ਮਿਰਚਾਂ ਚਾਹੀਦੀਆਂ ਨੇ, ਹਰੀਆਂ ਮਿਰਚਾਂ। ਇਹਨੂੰ ਚੌਪ ਕਰ ਲਓ, ਫੁੱਲੀ ਚੌਪ ਹੈ ਨਾ। ਅਤੇ ਆਹ ਇੱਕ ਮੀਡੀਅਮ ਸਾਈਜ਼ ਦਾ ਚਾਹੀਦਾ ਟਮਾਟਰ। ਆਪਾਂ ਕੱਦੂ ਬਣਾਵਾਂਗੇ ਤੜਕੇ ਵਾਲੇ। ਲੋਕ ਕਈ ਕੱਦੂ 'ਤੇ ਐਂ ਸਿੱਟ ਦਿੰਦੇ ਨੇ, ਉਹ ਨਹੀਂ, ਆਪਾਂ ਤੜਕੇ ਵਾਲੇ ਬਣਾਵਾਂਗੇ। ਆਪਾਂ ਨੂੰ ਚਾਹੀਦਾ ਜਿੰਜਰ ਗਾਰਲਿਕ ਪੇਸਟ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ ਗਾ, ਆਪਾਂ ਨਾ ਆਪਣਾ ਗੈਸ ਔਨ ਕਰਨਾ। ਗੈਸ ਔਨ ਕਰਨ ਤੋਂ ਬਾਅਦ ਜਦੋਂ ਗੈਸ ਔਨ ਕਰ ਲਿਆ ਅਤੇ ਉਹਦੇ ਉੱਤੇ ਆਪਾਂ ਆਪਣਾ ਨਾ ਕੁੱਕਰ ਰੱਖ ਦੇਣਾ ਗਾ। ਕੁੱਕਰ ਪੂਰਾ ਸਾਫ਼ ਸੂਫ ਰੱਖ ਕੇ ਰੱਖ ਦੇਣਾ ਅਤੇ ਉਹਦੇ ਵਿੱਚ ਪਾ ਦੇਣੇ ਨੇ ਜੀ ਆਪਾਂ 2 ਟੇਬਲ ਸਪੂਨ ਜਾਣੀ ਕਿ ਰਿਫਾਇੰਡ ਘਿਓ ਦੇ, ਕਿਉਂਕਿ ਟੇਬਲ ਸਪੂਨ ਆਪਾਂ ਤੇਲ ਘਿਓ ਜ਼ਿਆਦਾ ਨਹੀਂ ਪਾਉਣਾ। ਜੇ ਘਿਓ ਜ਼ਿਆਦਾ ਪਾਵਾਂਗੇ, ਕਿਉਂਕਿ ਜਿਹੜੀ ਮਲਾਈ ਹੁੰਦੀ ਆ, ਮਲਾਈ ਦੇ ਵਿੱਚੋਂ ਵੀ ਘਿਓ ਨਿਕਲ ਆਉਂਦਾ ਹੈ ਨਾ, ਫਿਰ ਇਸ ਕਰਕੇ ਘਿਓ ਆਪਾਂ ਜ਼ਿਆਦਾ ਨਹੀਂ ਪਾਉਣਾ। ਮੇਰੇ ਤੋਂ ਘਿਓ ਜ਼ਿਆਦਾ ਪੈ ਗਿਆ ਸੀ, ਮੈਂ ਘਿਓ ਕੱਢਤਾ ਸੀਗਾ ਇਹ, ਠੀਕ ਹੈ ਜੀ। ਆਹ ਹੁਣ ਆਪਾਂ ਪਾ ਦਿੱਤਾ। ਇਸ ਤੋਂ ਬਾਅਦ ਇਹਦੇ ਵਿੱਚ ਪਾਤਾ ਆਪਾਂ ਜੀਰਾ। ਜਦੋਂ ਇਹ ਜੀਰਾ ਆਪਣਾ ਥੋੜ੍ਹਾ ਜਿਹਾ ਭੁੰਨਿਆ ਗਿਆ ਤਾਂ ਇਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਆਪਾਂ ਹਰੀਆਂ ਮਿਰਚਾਂ ਬਾਈ ਜੀ। ਹਰੀਆਂ ਮਿਰਚਾਂ ਜਦੋਂ ਪਾਤੀਆਂ ਜੀ ਇਹਦੇ ਵਿੱਚ, ਥੋੜ੍ਹੀਆਂ ਜਿਹੀਆਂ ਆਪਾਂ ਹਰੀਆਂ ਮਿਰਚਾਂ ਵੀ ਭੁੰਨ ਲੈਣੀਆਂ ਨੇ ਆਪਣੀਆਂ, ਕਿ ਆਪਣਾ ਹਰੀਆਂ ਮਿਰਚਾਂ ਨਾ ਐਂ ਜਿਹੇ ਨਾ ਲੱਗਣ ਕਿ ਪੱਕ ਜੇ ਜਾਣ ਹਰੀਆਂ ਮਿਰਚਾਂ ਨਾ, ਕੱਚੀ ਕੱਚੀ ਜਿਹੀ ਨਾ ਲੱਗੇ, ਤਾਂ ਕਰਕੇ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਪਾਤੇ।
ਯਾਨੀ ਕਿ 1 ਟੀਸਪੂਨ ਪਾ ਦੇਣਾ ਆਪਾਂ ਇਹਦੇ ਜਿੰਜਰ ਗਾਰਲਿਕ ਪੇਸਟ।
ਅਤੇ ਉਸ ਤੋਂ ਬਾਅਦ ਪਾ ਦੇਣਾ ਜੀ ਆਪਾਂ ਇਹਦੇ ਵਿੱਚ ਅੱਧਾ ਟੀ ਸਪੂਨ ਪਾ ਦੇਣਾ ਆਪਾਂ ਜਿੰਜਰ ਗਾਰਲਿਕ ਪੇਸਟ ਅਤੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਗਾ।
ਉਹਨੂੰ ਚੰਗੀ ਤਰ੍ਹਾਂ ਰਲਾ ਲਓ।
ਜਿੰਜਰ ਗਾਰਲਿਕ ਪੇਸਟ ਆਪਾਂ ਨੂੰ ਪਹਿਲਾਂ ਪਾ ਲੈਣਾ ਚਾਹੀਦਾ।
ਜਦੋਂ ਆਪਣੀਆਂ ਮਿਰਚਾਂ ਮਾੜੀਆਂ ਜਿਹੀਆਂ ਬਣ ਗਈਆਂ ਨਾ ਜੀ, ਫਿਰ ਇਹਦੇ ਵਿੱਚ ਪਿਆਜ਼ ਪਾਵਾਂਗੇ।
ਪਹਿਲਾਂ ਪਾਵਾਂਗੇ ਤਾਂ ਉੜਦਾ, ਫਿਰ ਮਗਰ ਕੋਈ ਚੀਜ਼ 'ਚ ਕੋਈ ਹਰੀ ਮਿਰਚ ਪਾਈ ਹੋਵੇ ਜਾਂ ਉਹ ਪਾਇਆ ਹੋਵੇ ਤਾਂ ਉਹ ਕਰ ਲੈਣਾ ਚਾਹੀਦਾ, ਪਾ ਲੈਣਾ ਚਾਹੀਦਾ। ਅਤੇ ਆਪਣਾ ਵਧੀਆ ਹਰੀਆਂ ਮਿਰਚਾਂ ਆਪਣੀਆਂ ਪੱਕ ਗਈਆਂ ਜੀ, ਠੀਕ ਆ। ਪੱਕਣ ਤੋਂ ਬਾਅਦ ਇਸ ਤੋਂ ਬਾਅਦ ਪਾ ਦਾਂਗੇ ਜੀ ਆਪਾਂ ਇਹਦੇ ਵਿੱਚ ਆਪਣੇ ਆਹ ਜਿਹੜੇ ਨੇਗੇ ਆਹ ਦੋ ਮੀਡੀਅਮ ਸਾਈਜ਼ ਦੇ ਪਿਆਜ਼, ਜਾਣੇ ਕਿ ਗੰਢੇ, ਆਪਣੇ ਗੰਢੇ ਪਾਤੇ ਜੀ ਇਹਦੇ ਵਿੱਚ, ਠੀਕ ਆ। ਗੰਢਿਆਂ ਨੂੰ ਉਨਾ ਟਾਈਮ ਪਕਾਉਣਾ ਆਪਾਂ ਜਿੰਨਾ ਟਾਈਮ ਗੰਢੇ ਆਪਣੇ ਗੋਲਡਨ ਜਿਹੇ ਨਹੀਂ ਹੋ ਜਾਂਦੇ। ਜਦੋਂ ਆਪਣੇ ਗੰਢੇ ਗੋਲਡਨ ਹੋ ਗਏ ਜੀ, ਉਸ ਤੋਂ ਬਾਅਦ ਇਹਦੇ ਵਿੱਚ ਪਾ ਦੇਣੇ ਜੀ ਆਪਾਂ ਆਪਣੇ ਟਮਾਟਰ।
ਨਾਲ ਦੀ ਨਾਲ ਇਹਦੇ ਵਿੱਚ ਪਾ ਦੇਣੇ ਆਪਾਂ ਟਮਾਟਰ, ਤੇ ਹੁਣ ਇਹਦੀ ਇੱਕ ਸੀਟੀ ਮਰਵਾ ਦਿਆਂਗੇ ਤਾਂ ਜੋ ਆਪਣੇ ਪਿਆਜ਼ ਤੇ ਟਮਾਟਰ ਛੇਤੀ ਬਣ ਜਾਣ, ਕਿਉਂਕਿ ਲੇਟ ਹੋ ਗਿਆ ਅੱਜ ਸਬਜ਼ੀ ਬਣਾਉਂਦੇ ਨੇ।
ਆਹ ਪਾਤੇ ਜੀ ਆਪਾਂ ਆਪਣੇ ਟਮਾਟਰ। ਟਮਾਟਰ ਪਾਉਣ ਤੋਂ ਬਾਅਦ ਆਪਾਂ ਇਹਨੂੰ ਨਾ ਕੀ ਕਰਾਂਗੇ, ਆਪਾਂ ਰਲਾ ਲਿਆ। ਰਲਾਉਣ ਤੋਂ ਬਾਅਦ ਨਾ ਆਪਾਂ ਨੇ ਇਹਦੀ ਕੁੱਕਰ ਦਾ ਲਾ ਦਾਂਗੇ ਢੱਕਣ। ਢੱਕਣ ਲਾ ਕੇ ਇਹਦੀ ਆਪਾਂ ਸੀਟੀ ਮਰਵਾਉਣੀ ਆ। ਇਹਦੀ ਇੱਕ ਸੀਟੀ ਮਰਵਾਵਾਂਗੇ ਤਾਂ ਜੋ ਆਪਣੇ ਪਿਆਜ਼ ਟਮਾਟਰ ਚੰਗੀ ਤਰ੍ਹਾਂ ਗਲ ਜੇ ਜਾਣ ਜਾਂ ਚੰਗੀ ਤਰ੍ਹਾਂ ਬਣ ਜੇ ਜਾਣ। ਉਸ ਤੋਂ ਬਾਅਦ ਆਪਾਂ ਕੀ ਕਰਨਾ ਬਾਈ ਜੀ, ਆਪਣੇ ਪਿਆਜ਼ ਟਮਾਟਰ ਬਣ ਕੇ ਆਪਾਂ ਉਹਦੀ ਮੈਂ ਸੀਟੀ ਦੀ ਹਵਾ ਜੀ ਕੱਢਤੀ ਸੀਗੀ, ਕਿਉਂਕਿ ਆਪਣੇ ਪਿਆਜ਼ ਟਮਾਟਰ ਬਣ ਕੇ ਤਿਆਰ ਹੋ ਚੁੱਕੇ ਨੇ ਜੀ। ਅਤੇ ਜਿਹੜੇ ਆਪਣੇ ਇਹ ਪਿਆਜ਼ ਟਮਾਟਰ ਬਣ ਕੇ ਤਿਆਰ ਹੋ ਚੁੱਕੇ ਨੇ, ਅਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਆਪਣਾ ਨੂਣ ਮਿਰਚ ਮਸਾਲਾ, ਠੀਕ ਆ ਜੀ। ਆਹ ਜਿਹੜਾ ਆਪਣਾ ਨੂਣ ਮਿਰਚ ਮਸਾਲਾ ਪਾ ਰਹੇ ਹਾਂ ਜੀ, ਆਹ ਪਾ ਰਿਹਾ ਅੱਧਾ ਟੀ ਸਪੂਨ ਹਲਦੀ ਦਾ, ਥੋੜ੍ਹੀ ਜਿਹੀ ਲਾਲ ਮਿਰਚ ਹੋ ਗਈ, ਹਰੀ ਮਿਰਚ ਪਾਈ ਸੀਗੀ ਜੀ, ਅਤੇ ਆਹ ਸਵਾਦ ਅਨੁਸਾਰ ਪਾਤਾ ਨਮਕ ਜੀ ਆਪਾਂ, ਠੀਕ ਹੈ ਜੀ। ਅਤੇ ਆਹ ਸਵਾਦ ਅਨੁਸਾਰ ਪਾਤਾ ਨਮਕ। ਅਤੇ ਨਮਕ ਪਾਉਣ ਤੋਂ ਬਾਅਦ ਜਦੋਂ ਇਹਦੇ ਵਿੱਚ ਪਾਤਾ ਆਪਾਂ ਕੁੱਕਰ ਦੇ ਵਿੱਚ, ਤੇ ਉਸ ਤੋਂ ਬਾਅਦ ਨਾ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾ ਦਾਂਗੇ ਪਾਣੀ। ਪਾਣੀ ਪਾਉਣ ਨਾਲ ਆਪਣਾ ਮਸਾਲਾ ਵੀ ਜਿਹੜਾ ਮਾੜਾ ਜਿਹਾ ਜਿਹੜਾ ਆ ਹੋਊਗਾ, ਲੂਣ ਮਿਰਚ ਵੀ ਉਹਦੇ ਵਿੱਚ ਬਣ ਜਾਊ। ਅਤੇ ਇਸ ਤੋਂ ਬਾਅਦ ਪਾਤੀ ਆਪਾਂ ਇਹਦੇ ਵਿੱਚ ਕਸੂਰੀ ਮੇਥੀ ਜੀ। ਕਸੂਰੀ ਮੇਥੀ ਪਾਤੀ ਅਤੇ ਆਪਣਾ ਮਸਾਲਾ ਬਣ ਰਿਹਾ। ਅਤੇ ਮਸਾਲਾ ਆਪਣਾ ਜਦੋਂ ਮਸਾਲੇ ਨੇ ਸਮਝੋ ਆਪਣੇ ਘਿਓ ਜਾਂ ਤੇਲ ਜਿਹਾ ਛੱਡਤਾ, ਸਮਝੋ ਆਪਣਾ ਮਸਾਲਾ ਬਣ ਕੇ ਉਦੋਂ ਨੂੰ ਤਿਆਰ ਆ ਬਾਈ ਜੀ। ਆਹ ਦੇਖੋ, ਹੁਣ ਬਸ ਮਾੜਾ ਜਿਹਾ ਆਪਣਾ ਘਿਓ ਛੱਡਣ ਵਾਲਾ ਮਸਾਲਾ। ਜਦੋਂ ਮਸਾਲੇ ਨੇ ਘਿਓ ਜਿਹਾ ਛੱਡਤਾ, ਆਪਣਾ ਮਸਾਲਾ ਬਣ ਕੇ ਉਦੋਂ ਤਿਆਰ ਹੋ ਚੁੱਕਿਆ। ਮਸਾਲਾ ਬਣ ਕੇ ਤਿਆਰ ਹੋ ਚੁੱਕਿਆ ਜੀ, ਤਾਂ ਇਸ ਵਿੱਚ ਪਾਤਾ ਜੀ ਆਪਾਂ ਆਪਣਾ ਕੱਦੂ। ਆਹ ਪਾਤੇ ਜੀ ਕੱਦੂ, ਠੀਕ ਆ। ਆਪਣੇ ਇਹ ਤਿੰਨ ਮੀਡੀਅਮ ਸਾਈਜ਼ ਦੇ ਕੱਦੂ ਨੇਗੇ, ਪੂਰੇ ਵਧੀਆ ਕੱਦੂ ਨੇਗੇ, ਦੇਸੀ ਕੱਦੂ, ਆਪਣੇ ਘਰ ਦੇ ਕੱਦੂ ਨੇ ਜੀ ਇਹ, ਠੀਕ ਆ। ਆਹ ਪਾਤੇ ਜੀ ਇਹਦੇ ਵਿੱਚ ਅਤੇ ਇਹਨੂੰ ਹੁਣ ਜਿਹੜੇ ਕੱਦੂ ਪਾਤੇ ਸੀ, ਇਹਨੂੰ ਚੰਗੀ ਤਰ੍ਹਾਂ ਨਾ ਆਪਾਂ ਰਲਾ ਲੈਣਾ ਕੜਛੀ ਮਾਰ ਕੇ ਚੰਗੀ ਤਰ੍ਹਾਂ, ਤਾਂ ਜੋ ਨੂਣ ਤਾਂ ਮਿਰਚ ਮਸਾਲੇ ਹਲਦੀ ਦਾ ਥੋੜ੍ਹਾ ਥੋੜ੍ਹਾ ਦਾਣਾ ਵੀ ਨਾ ਇੱਕ ਇੱਕ ਕੱਦੂ ਦੇ ਦਾਣੇ ਦੇ, ਇੱਕ ਇੱਕ ਕੱਦੂ ਦੇ ਉਹਦੇ ਵਿੱਚ ਜਾਵੇ, ਤਾਂ ਜੋ ਖਾਣ ਦੇ ਵਿੱਚ ਵੀ ਸਵਾਦ ਲੱਗੇ। ਕਿਉਂਕਿ ਆਪਾਂ ਮਲਾਈ ਮਲੂਈ ਪਹਿਲਾਂ ਪਾਤੀ ਸੀ ਇਹਦੇ ਵਿੱਚ। ਅਤੇ ਹੁਣ ਇਹਦਾ ਆਪਾਂ ਲਾਤਾ ਢੱਕਣ। ਢੱਕਣ ਲਾਉਣ ਤੋਂ ਬਾਅਦ ਇਹਦੀਆਂ ਆਪਾਂ ਤਿੰਨ ਤਿੰਨ ਸੀਟੀਆਂ ਮਰਵਾਉਣੀਆਂ। ਤਿੰਨ ਸੀਟੀਆਂ ਮਰਵਾਉਣ ਤੋਂ ਬਾਅਦ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਜੂਗੀ ਜੀ। ਇਹ ਕੱਦੂ ਦੀ ਸਬਜ਼ੀ ਬਹੁਤ ਵਧੀਆ ਬਣਦੀ ਆ। ਜੇ ਤੁਹਾਨੂੰ ਇਹ ਮੇਰੀ recipe ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਅਤੇ Samaira Kitchen video ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।